ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਸਿੰਘ ਢਿੱਲਵਾਂ। ਤੁਸੀਂ ਜੁੜੇ ਹੋ ਢਿੱਲਵਾਂ ਟੈਲੀਵਿਜ਼ਨ, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਇੱਕ ਅਹਿਮ ਸੁਨੇਹਾ ਦੇਣ ਦੇ ਲਈ ਤੁਹਾਡੇ ਰੂਬਰੂ ਹੋਏ ਹਾਂ। ਸਾਡਾ YouTube ਤੇ ਇੱਕ ਚੈਨਲ ਬਣਿਆ ਹੋਇਆ ਹੈਗਾ ਗੁਰਬਾਣੀ ਦੀ ਰੌਸ਼ਨੀ ਦੇ ਨਾਂ ਤੇ, ਜਿਹੜਾ ਕਿ ਅਸੀਂ ਹਰੇਕ ਐਤਵਾਰ ਨੂੰ gurduara sahib ਗੋਦਾਵਰੀਸਰ ਪਾਤਸ਼ਾਹੀ ਦਸਵੀਂ ਤੋਂ, ਢਿੱਲਵਾਂ ਕਲਾਂ ਤੋਂ ਲਾਈਵ ਹੁੰਦੇ ਹਾਂ। ਚੁਪਹਿਰਾ ਸਾਹਿਬ ਦਾ ਜਿਹੜਾ ਪਾਠ ਹੁੰਦਾ ਗਾ ਪੂਰਾ ਦਿਨ, ਤੇ ਹਰ ਰੋਜ਼ ਅਸੀਂ ਬਸਤਰ ਸਥਾਨ ਤੋਂ, gurduara sahib ਤੋਂ ਲਾਈਵ ਕਰਦੇ ਹਾਂ ਸਵੇਰੇ 5:30 ਵਜੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਇਹ ਚੈਨਲ ਗੁਰਬਾਣੀ ਦੀ ਰੌਸ਼ਨੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਹੀ ਨਾਲ ਘੰਟੀ ਦੇ ਨਿਸ਼ਾਨ ਨੂੰ, ਬੈਲ ਆਈਕਨ ਨੂੰ ਜਿਹੜਾ ਆਲ ਤੇ ਕਲਿੱਕ ਕਰ ਦਿਓ, ਤਾਂ ਕਿ ਗੁਰਬਾਣੀ ਦਾ ਜਿਹੜੀ ਹਰੇਕ ਵੀਡੀਓ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜੀ ਉਹ ਪਹੁੰਚ ਸਕੇ। ਸੋ ਇਹਦਾ ਅਸੀਂ ਤੁਹਾਨੂੰ ਜਿਹੜਾ ਬੈਨਰ ਆ gurduara sahib ਬਾਹਰ ਗੇਟ ਕੋਲ ਵੀ ਅਸੀਂ ਲਗਾਇਆ ਹੋਇਆ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ, ਜਿਹੜਾ ਕਿ ਮੇਰੇ ਮਗਰ ਲੱਗਿਆ ਹੋਇਆ। ਆਹ ਜਿਹੜਾ ਬੈਨਰ ਹੈਗਾ ਜੀ, ਇਹ ਲੱਗਿਆ ਹੋਇਆ, ਤੁਸੀਂ ਜਿਹੜੇ ਗੁਰਬਾਣੀ ਦੀ ਰੌਸ਼ਨੀ ਦੇ ਸਪੈਲਿੰਗ ਆ ਇੰਗਲਿਸ਼ ਦੇ ਵਿੱਚ ਲਿਖੇ ਹੋਏ, ਇਹ ਹੂਬਹੂ ਸਪੈਲਿੰਗ ਭਰ ਕੇ YouTube ਤੇ ਇਹ ਜਿਹੜਾ ਚੈਨਲ ਆ ਇਹਦੇ ਤੇ ਪਹੁੰਚ ਸਕਦੇ ਹੋ। ਇਹ ਸਾਡਾ ਚੈਨਲ ਆ। ਹਰ ਰੋਜ਼ ਬਸਤਰ ਸਥਾਨ ਤੋਂ ਸਵੇਰੇ 5, 5:30 ਵਜੇ ਲਾਈਵ ਹੁੰਦੇ ਆ। ਹਰੇਕ ਐਤਵਾਰ ਨੂੰ gurduara sahib ਗੋਦਾਵਰੀਸਰ ਪਾਤਸ਼ਾਹੀ ਦਸਵੀਂ ਢਿੱਲਵਾਂ ਕਲਾਂ ਤੋਂ ਹਰ ਐਤਵਾਰ ਜਿਹੜਾ ਉਹ ਲਾਈਵ ਹੁੰਦੇ ਆ। ਚੁਪਹਿਰਾ ਸਾਹਿਬ ਦਾ ਜਿਹੜਾ ਪਾਠ ਆ ਉਹ ਇੱਥੋਂ ਚੱਲਦਾ ਹੈਗਾ। ਸੋ ਤੁਸੀਂ ਘਰ ਬੈਠੇ ਹੀ ਗੁਰਬਾਣੀ ਦੇ ਨਾਲ ਜੁੜਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਨਾਲ ਘੰਟੀ ਦੇ ਨਿਸ਼ਾਨ ਨੂੰ ਵੀ ਆਲ ਤੇ ਕਲਿੱਕ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ।